ਕਮੈਂਟ ਕਰਦੇ ਨੇ ਵੀ ਮਨ ਬਾਬਾ ਕੋਲੋਂ ਜੋੜ ਜੋੜ ਗੱਲਾਂ ਬਣਾਉਂਦਾ ਜਾਂ ਐਂ ਕਰਦਾ ਜਾਂ ਵਾਹ ਕਰਦਾ। ਮੈਂ 3.5 ਸਾਲ ਰਿਹਰਸਲ ਕਰੀ ਹੈ ਕੰਮ ਦੀ। ਕੋਈ 6 ਮਹੀਨੇ ਕਰਕੇ ਦਿਖਾਓ ਮੈਨੂੰ। 6 ਮਹੀਨੇ ਰੋਜ਼ ਦੀ ਰਾਤ ਨੂੰ 9 ਵਜੇ ਤੋਂ ਲੈ ਕੇ 1 ਵਜੇ ਤੱਕ ਬੈਠ ਕੇ ਜੋੜ ਜੋੜ ਮੈਨੂੰ ਸੁਣਾ ਦਿਓ।
6 ਮਹੀਨੇ ਹੀ ਸੁਣਾ ਦਿਓ ਜੀ।
6 ਮਹੀਨੇ ਸੁਣਾ ਦਿਓ, ਮੈਂ ਤਾਂ 3.5 ਸਾਲ ਗਲੇ ਨੇ।
ਅਸੀਂ ਸਾਲ ਭਰ ਹੋਰ ਸੁਣਾਵਾਂਗੇ।
ਤੇ ਲੈ ਹੁਣ ਮੈਂ ਵੀਡੀਓ ਚਾਲੂ ਕਰਦਾ ਰਾਜੇ ਦੀ। ਮੈਨੂੰ ਉਹਦੇ ਤੇ ਕਮੈਂਟ ਤੋਰੇ ਤੇ ਇੱਕ ਪਹਿਲਾਂ ਹੁਣ ਮੈਂ ਬੁੱਝਣ ਵਾਲੀਆਂ ਬਾਤਾਂ ਪਾਈਆਂ ਤੀ ਦੋ ਤਿੰਨ, ਉਹ ਕਿਸੇ ਨੇ ਬੁੱਝੀ ਨਹੀਂ, ਦੱਸੀ ਨਹੀਂ ਮੈਨੂੰ ਵੀ ਕੀ ਬਣਿਆ। ਉਹ ਆਇਆ ਕਮੈਂਟ ਕਿਸੇ ਕੋਲੇ ਵੀ ਆਹ ਬਣਿਆ? ਲੈ ਅੱਜ ਫੇਰ ਇੱਕ ਬੁੱਝਣ ਵਾਲੀ ਪਾਉਣਾ ਪਹਿਲਾਂ, ਉਹਦਾ ਦੱਸ ਦਿਓ ਮੈਨੂੰ ਕੀ ਬਣੂ। ਜਾ ਵੇ ਜੁੰਮਾ ਮਾਸ ਲਿਆ, ਮਰੇ ਦਾ ਮਾਸ ਲਿਆਈਂ ਨਾ, ਜਿਉਂਦੇ ਨੂੰ ਮਾਰ ਮੁਕਾਈਂ ਨਾ, ਮਾਸ ਬਿਨਾਂ ਘਰ ਆਈਂ ਨਾ। ਨਾ ਤਾਂ ਜਿਉਂਦਾ ਮਾਰਨਾ ਹੈ, ਨਾ ਮਰੇ ਦਾ ਮਾਸ ਲਿਆਉਣਾ ਹੈ, ਮਾਸ ਬਿਨਾਂ ਘਰੇ ਨਹੀਂ ਆਉਣਾ। ਦੱਸੋ ਕਿਹੜੀ ਚੀਜ਼ ਨੂੰ ਕਿਹਨੇ ਕਿਹਾ ਤੀ? ਲੈ ਹੁਣ ਸ਼ੁਰੂ ਕਰਦਾ ਆਪਾਂ ਰਾਜੇ ਦੀ ਕਹਾਣੀ। ਇੱਕ ਰਾਣੀ ਸੀ ਭਾਈ, ਉਹ ਆਪਣੇ ਮਹਿਲਾਂ ਵਿੱਚ ਪਈ ਆ, ਬਿਮਾਰ ਹੈ ਸਖਤ। ਤੇ ਤਾਹਾਂ ਚਿੜੀ ਦਾ ਆਲ੍ਹਣਾ ਹੈ। ਉਹ ਕਿਤੇ ਚਿੜੀ ਰਾਣੀ ਦੇ ਦੇਖਦੇ ਦੇਖਦੇ ਚਿੜੀ ਗੁਜ਼ਰ ਗਈ, ਉਹਦੇ ਮਾੜੇ ਮਾੜੇ ਬੱਚੇ। ਚਿੜੇ ਨੇ ਦੂਜਾ ਵਿਆਹ ਕਰਵਾ ਲਿਆ। ਦੂਜਾ ਵਿਆਹ ਕਰਵਾਇਆ, ਉਹ ਭਈ ਚਿੜੀ ਦੇ ਵੀ ਸਮਝ ਲੈ, ਉਹਦੇ ਵੀ ਬੱਚੇ ਬੁੱਚੇ ਹੋ ਗਏ। ਦੋਨਾਂ ਦੇ ਬੱਚੇ ਤਾਂ ਇੱਕੋ ਜਿਹੇ ਹੋ ਗਏ। ਉਹ ਚਿੜੀ ਜਾਇਆ ਕਰੇ, ਆਪਦੇ ਬੱਚਿਆਂ ਨੂੰ ਤਾਂ ਲਿਆ ਕੇ ਚੋਗਾ ਪਾਇਆ ਕਰੇ, ਉਹਦੇ ਬੱਚਿਆਂ ਨੂੰ ਲਿਆ ਕੇ ਭੱਖੜੇ ਦੇ ਡੋਡੇ ਪਾ ਦਿਆ ਕਰੇ ਮੂੰਹ 'ਚ।
ਅੱਛਾ ਜੀ।
ਉਹ ਤੜਫ ਤੜਫ ਕੇ ਮਰ ਗਏ। ਰਾਣੀ ਨੇ ਹਾਲਤ ਵੇਖ ਲਈ। ਰਾਣੀ ਨੇ ਰਾਜੇ ਨੂੰ ਸੱਦਿਆ, ਖੜਕ ਸੈਨ ਨੂੰ ਕੋਲੇ। ਕਹਿੰਦੀ ਵੀ ਜੇ ਰਾਜਾ ਮੈਨੂੰ ਕੁਛ ਹੋ ਗਿਆ, ਮੈਂ ਬਿਮਾਰ ਐ, ਤਾਂ ਤੂੰ ਦੂਜਾ ਵਿਆਹ ਨਾ ਕਰਵਾਈਂ।
ਅੱਛਾ ਜੀ।
ਉਹ ਕਹਿੰਦਾ, ਕੀ ਗੱਲ? ਉਹ ਕਹਿੰਦੀ, ਮੈਂ ਚਿੜੀ ਦੀ ਹਾਲਤ ਦੇਖੀ ਐ, ਚਿੜੇ ਨੇ ਦੂਜਾ ਵਿਆਹ ਕਰਵਾ ਲਿਆ, ਬੱਚੇ ਕਹਿੰਦੀ ਹੋ ਪਏ ਨੇ ਤੜਫ ਕੇ ਡਿੱਗੇ। ਭੱਖੜੇ ਦੇ ਡੋਡੇ ਨੇ ਉਹਨਾਂ ਦੇ ਮੂੰਹ 'ਚ, ਦੇਖ ਲੈ ਚਾਹੇ। ਤਾਂ ਰਾਜੇ ਨੇ ਭਾਈ ਕਹਿਤਾ ਵੀ ਹਾਂ, ਮੈਂ ਨਹੀਂ ਵਿਆਹ ਕਰਾਉਂਦਾ। ਤਾਂ ਸਮਾਂ ਪਿਆ, ਰਾਣੀ ਗੁਜ਼ਰ ਗਈ। ਸਮਾਂ ਲੰਘ ਗਿਆ ਥੋੜ੍ਹਾ ਘਣਾ ਟਾਈਮ, ਰਾਜੇ ਨੂੰ ਲੱਗ ਗਏ ਲੋਕ ਕਹਿਣ ਵੀ ਰਾਜਾ ਨਾ ਰਾਣੀ ਬਿਨਾਂ ਤਾਂ ਰਾਜ ਨਹੀਂ ਚੱਲਦਾ, ਵੀ ਚੁੱਲ੍ਹਾ ਚੌਂਕਾ ਨਹੀਂ ਸੰਭਦਾ ਬੁੜੀ ਬਿਨਾਂ, ਤੂੰ ਵਿਆਹ ਕਰਵਾ ਲੈ। ਰਾਜੇ ਨੇ ਕਹੇ ਤੋਂ ਖੜਕ ਸੈਨ ਨੇ ਦੂਜਾ ਵਿਆਹ ਕਰਵਾ ਲਿਆ। ਤਾਂ ਹੁਣ ਰਾਜਾ ਖੜਕ ਸੈਨ ਬਿਰਧ ਹੈ, ਪੱਕੜਾ ਉਮਰ ਦਾ, ਤਾਂ ਰਾਣੀ ਉਮਰ ਦੀ ਨਿਆਣੀ ਹੈ। ਤਾਂ ਹੌਲੀ ਹੌਲੀ ਰੂਪ ਬਸੰਤ ਗੱਭਰੂ ਹੋ ਚੱਲੇ। ਤਾਂ ਐਤਵਾਰ ਵਾਲੇ ਦਿਨ, ਛੁੱਟੀ ਵਾਲੇ ਦਿਨ, ਗੇਂਦ ਖੇਡਦੇ ਨੇ ਰੂਪ ਤੇ ਬਸੰਤ।
ਅੱਛਾ ਜੀ।
ਤਾਂ ਜਦੋਂ ਰੂਪ ਨੇ ਟੱਲਾ ਮਾਰਿਆ, ਗੇਂਦ ਮਹਿਲਾਂ 'ਚ ਵਗ ਗਈ।
ਉਹ ਕਹਿੰਦਾ ਬਸੰਤ ਨੂੰ, ਕਹਿੰਦਾ ਟੱਲਾ ਮੈਂ ਮਾਰਿਆ, ਗੇਂਦ ਤੂੰ ਚੱਕਣ ਦਾ ਹੱਕ ਆ, ਤੂੰ ਚੱਕ ਕੇ ਲਿਆ।
ਅੱਛਾ ਜੀ।
ਉਹ ਕਹਿੰਦਾ ਮੈਂ ਜਾਨਾ। ਜਦੋਂ ਬਸੰਤ ਗੇਂਦ ਚੱਕਣ ਗਿਆ ਤਾਂ ਬਸੰਤ ਰਾਣੀ ਨੂੰ ਸੋਹਣਾ ਲੱਗਿਆ। ਰਾਣੀ ਨੇ ਬਸੰਤ ਦੀ ਬਾਂਹ ਫੜ ਲਈ।
ਅੱਛਾ ਜੀ।
ਉਹ ਕਹਿੰਦਾ, ਇਹ ਕੀ ਕਰਦੀ ਆ ਮਾਂ? ਕਹਿੰਦੀ, ਮੈਂ ਤੇਰੀ ਮਾਂ ਕਿੱਥੋਂ ਐ? ਜੰਮਿਆ ਨਾ ਤੈਨੂੰ, ਪਾਲਿਆ ਨਾ ਮੈਂ।
ਅੱਛਾ ਜੀ।
ਬਾਕੀ ਕਹਿੰਦੀ, ਮੈਂ ਤੇਰੇ ਪਿਓ ਨਾਲ ਮੇਰਾ ਕੀ ਹਾਣ ਹੈ? ਤਾਂ ਜਦੋਂ ਰਾਣੀ ਬਸੰਤ ਨੂੰ ਪਤਾ ਲੱਗਿਆ ਵੀ ਰਾਣੀ ਦੀ ਚਾਲ ਕੋਈ ਗਲਤ ਹੈ, ਤਾਂ ਬਸੰਤ ਨੇ ਬਾਂਹ ਛਡਾ ਕੇ ਮਹਿਲਾਂ ਚੋਂ ਆ ਗਿਆ।
ਅੱਛਾ ਜੀ।
ਤਾਂ ਰਾਣੀ ਨੇ ਉਹਨੂੰ ਆਉਂਦੇ ਨੂੰ ਫੇਰ ਕਿਹਾ, ਮਹਿਲਾਂ ਚੋਂ ਉਤਰਦੇ ਨੂੰ, ਵੀ ਸੋਚ ਲੈ। ਉਹ ਕਹਿੰਦਾ, ਮੈਂ ਸੋਚ ਲਿਆ। ਉਹਨੇ ਭਾਈ ਰਾਣੀ ਨੇ ਕੱਪੜੇ ਪਾੜ ਕੇ ਆਪਦੇ, ਜਦੋਂ ਨੂੰ ਰਾਜਾ ਖੜਕ ਸੈਨ ਆਇਆ ਘਰੇ, ਉਦੋਂ ਨੂੰ ਆਪਦੀ ਬੁਰੀ ਹਾਲਤ ਕਰਕੇ ਪੈ ਗਈ।
ਅੱਛਾ ਜੀ।
ਉਹ ਕਹਿੰਦਾ, ਰਾਣੀ ਤੂੰ ਪਈ? ਉਹ ਬੋਲੀ ਨਾ। ਉਹ ਕਹਿੰਦਾ, ਦੂਸਰਾ ਬਚਨ ਆ, ਰਾਣੀ ਕਿਉਂ ਪਈ?
ਅੱਛਾ ਜੀ।
ਉਹ ਫੇਰ ਨਾ ਬੋਲੀ। ਉਹ ਕਹਿੰਦਾ, ਤੀਸਰਾ ਬਚਨ ਹੈ। ਉਹਨੇ ਆਪਦੇ ਤਨ ਤੋਂ ਕੱਪੜਾ ਲਾਹਤਾ। ਕਹਿੰਦੀ ਜੀ, ਕਹਿੰਦਾ ਇਹ ਕੀ? ਕਹਿੰਦੀ, ਇਹ ਤੇਰੇ ਪੁੱਤ ਬਸੰਤ ਨੇ ਕਰਿਆ। ਹੁਣ ਕੀ ਭਾਈ ਰਾਜਾ ਖੜਕ ਸੈਨ ਕੰਨਾਂ ਦਾ ਕੱਚਾ ਨਿਕਲ ਗਿਆ। ਉਹਨੇ ਬਿਨਾਂ ਪੜਤਾਲ ਕਰੀ ਤੋਂ ਰੂਪ ਤੇ ਬਸੰਤ ਨੂੰ ਕਚਹਿਰੀ ਵਿੱਚ ਬੁਲਾ ਲਿਆ।
ਅੱਛਾ ਜੀ।
ਜਲਾਦਾਂ ਨੂੰ ਕਹਿੰਦਾ ਵੀ ਐਂ ਕਰੋ, ਇਹਨਾਂ ਨੂੰ ਦੋਨਾਂ ਨੂੰ ਪਕੜ ਕੇ ਇਹਨਾਂ ਦਾ ਕਤਲ ਕਰ ਦਿਓ।
ਠੀਕ ਹੈ ਜੀ।
ਕਹਿੰਦੇ ਵੀ ਕੀ ਗੱਲ ਆ? ਕਹਿੰਦੇ ਵੀ ਇਹਨੇ ਰਾਣੀ ਦਾ ਪਿੱਸਾ ਤੱਕਿਆ ਬਸੰਤ ਨੇ। ਉਹ ਭਾਈ ਬਸੰਤ ਵੀ ਜਾਣੀ ਜਾਣ ਤੇ ਰੂਪ ਨੂੰ ਵੀ ਪਤਾ ਲੱਗ ਗਿਆ ਵੀ ਇਹ ਤਾਂ ਗੱਲ ਗਲਤ ਹੋ ਗਈ। ਉਹ ਕਹਿੰਦਾ ਵੀ ਵਿੱਚ ਹੋਰ ਬੰਦੇ ਸਿਆਣੇ ਬੈਠੇ ਤੀ, ਉਹ ਕਹਿੰਦੇ ਜੀ ਕੀ ਆ ਪਿੱਸਾ ਤੱਕਿਆ ਕਿ ਨਾ ਤੱਕਿਆ ਕੀ ਪਤਾ, ਹੁਣ ਆਪਾਂ ਕਿਹੜਾ ਕੋਲੇ ਤੀ ਸਾਰੇ।
ਆਹੋ।
ਵੀ ਜੇ ਇਹਨਾਂ ਨੂੰ ਐਂ ਕਰਦਾ ਆਪਾਂ ਨੂੰ ਪਤਾ ਲੱਗ ਜੂ ਉਦੋਂ ਨੂੰ, ਇਹਨਾਂ ਨੂੰ 12 ਸਾਲ ਦਾ ਬਨਵਾਸ ਦੇ ਦੇ।
ਅੱਛਾ।
ਜੇ ਤਾਂ ਪੱਕਾ ਪਤਾ ਲੱਗ ਗਿਆ ਤਾਂ ਇਹਨਾਂ ਨੂੰ ਕਤਲ ਕਰ ਦੇ, ਜੇ ਨਾ ਪਤਾ ਲੱਗਾ ਤਾਂ ਬਨਵਾਸ ਕੱਟ ਕੇ ਆ ਜਾਣਗੇ। ਉਹ ਜਦੋਂ ਸਭਾ ਨੇ ਫੈਸਲਾ ਸੁਣਾਤਾ, ਰਾਜੇ ਨੂੰ ਮੰਨਣਾ ਪੈ ਗਿਆ। ਰਾਜੇ ਨੇ ਉਹਨਾਂ ਨੂੰ ਬਨਵਾਸ ਲਿਖਤਾ, ਰੂਪ ਤੇ ਬਸੰਤ ਨੂੰ। ਜਦੋਂ ਬਨਵਾਸ ਲਿਖਿਆ ਤਾਂ ਭਾਈ ਬਸੰਤ ਤੇ ਰੂਪ ਤੁਰੇ ਜਾਂਦੇ ਨੇ, ਕਿਸੇ ਸੰਘਣੇ ਜੰਗਲ ਵਿੱਚ ਰਾਤ ਪੈ ਗਈ। ਬਸੰਤ ਕਹਿੰਦਾ, ਬਾਈ, ਕਹਿੰਦਾ ਤੂੰ ਐਂ ਕਰ, ਪਹਿਲਾਂ ਮੈਂ ਪਹਿਰਾ ਰੱਖ ਲੈਣਾ, ਮਗਰੋਂ ਤੂੰ ਰੱਖ ਲਈਂ। ਵੀ ਮੰਨ ਕੇ ਚੱਲ ਜੰਗਲ ਸੰਘਣਾ, ਕੋਈ ਜਾਨਵਰ ਨਾ ਆ ਜੇ, ਵੀ ਤੂੰ ਬਸ ਇੱਥੇ ਰਾਤ ਕੱਟ ਲੈਂਦੇ ਆ। ਕਿਸੇ ਪੁਰਾਣੇ ਮੁੱਢ ਦੇ ਨਾਲ ਢੂੰ ਲਾ ਕੇ ਬਹਿ ਗਏ।
ਅੱਛਾ।
ਰੂਪ ਕਹਿੰਦਾ, ਐਂ ਕਰ, ਤੂੰ ਸੌਂ ਜਾ, ਮੈਂ ਪਹਿਰੇ ਤੇ ਆਂ ਹਜੇ। ਕਹਿੰਦਾ ਵੀ ਠੀਕ ਹੈ। ਬਸੰਤ ਪੈ ਗਿਆ, ਰੂਪ ਪਹਿਰੇ ਤੇ ਖੜਾ ਹੈ। ਜਦ ਅੱਧੀ ਰਾਤ ਦਾ ਸਮਾਂ ਲੰਘਿਆ, ਰੂਪ ਭਾਈ ਪੈ ਗਿਆ, ਬਸੰਤ ਠਾਤਾ।
ਅੱਛਾ ਜੀ।
ਹੁਣ ਨੀਂਦ ਦਾ ਜ਼ੋਰ ਤੀ, ਵਿਚਾਰੇ ਰਾਜਿਆਂ ਦੇ ਪੁੱਤ ਤੀ, ਉਹ ਕਿਹੜਾ ਰੋਜ਼ ਪਾਣੀ ਲਾ ਕੇ ਆਉਂਦੇ ਹੁੰਦੇ ਤੀ ਵੀ ਨੀਂਦਰਾਂ ਕੱਟ ਲੈਣਗੇ। ਨੀਂਦ ਨੇ ਮਾਰਿਆ ਜ਼ੋਰ, ਬਸੰਤ ਫੇਰ ਪੈ ਗਿਆ। ਮੁੱਢ ਚੋਂ ਉੱਤਰ ਕੇ ਨਿਕਲ ਕੇ ਨਾਗ ਨੇ ਬਸੰਤ ਨੂੰ ਡੰਗਤਾ।
ਜਦੋਂ ਬਸੰਤ ਨੂੰ ਡੰਗਤਾ, ਬਸੰਤ ਭਾਈ ਤੜਕੇ ਤੋਂ ਉੱਠਿਆ ਰੂਪ, ਉਹਨੇ ਦੇਖਿਆ ਵੀ ਕਾਰਨ ਕੀ ਹੋਇਆ। ਉਹਨੇ ਦੇਖਿਆ ਉਵੇਂ ਜ਼ਿਕਰ ਵੀ ਇਹ ਤਾਂ ਡੰਗਿਆ ਹੋਇਆ ਸੱਪ ਦਾ। ਤਾਂ ਉੱਥੇ ਉਹਨੇ ਸੋਚਿਆ ਵੀ ਹੁਣ ਆਪਾਂ ਇਹਨੂੰ ਸੰਸਕਾਰ ਕਰਨ ਨੂੰ ਕੋਈ ਬੰਦੋਬਸਤ ਕਰੀਏ।
ਅੱਛਾ ਜੀ।
ਕੋਈ ਰੇਸ਼ਮ ਰੱਬਾ ਖਰੀਦੀਏ। ਜਿਹੜੇ ਸ਼ਹਿਰ ਉੱਥੇ ਦੀ ਨੂੰ ਨੇੜੇ ਪੈਂਦਾ ਸੀ, ਉਹ ਸ਼ਹਿਰ ਦੇ ਵਿੱਚ ਸ਼ੇਰ ਪੈਂਦਾ ਹੁੰਦਾ।
ਅੱਛਾ ਜੀ।
ਸ਼ੇਰ ਦਾ ਇੱਕ ਬੰਦਾ ਸੀ ਰੋਜ਼ ਦਾ, ਇੱਕ ਬੱਕਰਾ, ਇਹ ਦੋ ਚੀਜ਼ਾਂ ਲੈਂਦਾ ਹੁੰਦਾ ਸ਼ਹਿਰ ਦੇ ਰਾਜੇ ਤੋਂ। ਜੇ ਨਾ ਦਿੰਦੇ ਉਹਨੂੰ, ਪਹਿਰੇ ਗੇਟ ਤੇ ਨਾ ਹੁੰਦੀ ਉਹ ਚੀਜ਼, ਤਾਂ ਉਹ ਸ਼ਹਿਰ ਚ ਵੜਦਾ ਫਿਰ।
ਅੱਛਾ ਜੀ।
ਤਬਾਹੀ ਮਚਾ ਦਿੰਦਾ। ਤਾਂ ਉਹਨੇ ਕੀ ਕੀਤਾ? ਉਹਨੇ ਰਾਜੇ ਨੇ ਭਾਈ ਦੇ ਲਾ, ਉਹਨੂੰ ਪਤਾ ਨਹੀਂ ਤੇ ਇਹ ਚੀਜ਼ ਦਾ। ਉਹਨੇ ਜਾ ਕੇ ਗੇਟ ਗੂਟ ਖੜਕਾਇਆ।
ਅੱਛਾ।
ਦਰਵਾਜ਼ਾ ਖੜਕਾਇਆ, ਜਦੋਂ ਦਰਵਾਜ਼ਾ ਕਿਸੇ ਨੇ ਖੋਲ੍ਹਿਆ ਨਾ। ਉਹਨੇ ਆਖਿਆ ਵੀ ਮਣਾ ਦਰਵਾਜ਼ਾ ਕਿਸੇ ਨੇ ਖੋਲ੍ਹਿਆ ਨਹੀਂ, ਵੀ ਸਮਾਂ ਗਲਤ ਹੈ, ਚੱਲ ਮਾੜਾ ਜਿਹਾ ਦਿਨ ਚੜ੍ਹ ਜਾਣ ਦੇ।
ਅੱਛਾ।
ਵੀ ਆਪਾਂ ਬਾਹਰ 'ਚ ਬਹਿ ਜਾਂਦੇ ਹਾਂ। ਹੁਣ ਤੜਕੇ ਦਾ ਟਾਈਮ ਤੀ, ਸ਼ੇਰ ਦਾ ਸਮਾਂ ਹੋ ਗਿਆ। ਸ਼ੇਰ ਉਦੋਂ ਗੱਜਿਆ।
ਅੱਛਾ।
ਰੂਪ ਖੜ੍ਹਾ ਹੋ ਗਿਆ। ਜਦੋਂ ਭਈ ਰੂਪ ਖੜ੍ਹਾ ਹੋਇਆ ਤਾਂ ਉਹਨੇ ਭਈ ਦੇ ਲਾ ਸ਼ੇਰ ਦੇ, ਜਦੋਂ ਸ਼ੇਰ ਆਇਆ ਸਾਹਮਣੇ, ਉਹ ਸ਼ੇਰ ਨੂੰ ਤਾਂ ਹੁਣ ਪਤਾ ਹੈਗਾ ਤੇ ਅੱਗੇ ਵੀ ਖਾਂਦਾ ਹੀ ਤੀ ਉਹ ਤਾਂ। ਜਦੋਂ ਸ਼ੇਰ ਦੇ ਸਾਹਮਣੇ ਹੋ ਗਿਆ ਰੂਪ, ਰੂਪ ਨੇ ਦੇਖਿਆ ਵੀ ਇਹ ਸਾਲਾ ਸ਼ੇਰ ਇੱਧਰ ਬਾਜ਼ਾਰ ਪਿੰਡ 'ਚ ਕਿਵੇਂ ਆਉਂਦਾ ਸ਼ਹਿਰ 'ਚ? ਤਾਂ ਸ਼ੇਰ ਨੇ ਤਾਂ ਉਹਨੂੰ ਦੇਖ ਦੇਖ ਕੇ ਪੰਜਾ ਚੱਕਿਆ ਉਹਦਾ, ਉਹਨੂੰ ਪਤਾ ਲੱਗ ਗਿਆ ਵੀ ਵਾਰ ਕਰੂ ਆਪਣੇ ਤੇ।
ਅੱਛਾ।
ਕਿਉਂਕਿ ਉਹਨੇ ਉਹਦੀ ਖਿੱਚਿਆ ਉਹਦੀ ਢਾਲ ਤੇ ਤਲਵਾਰ। ਜਦੋਂ ਸ਼ੇਰ ਆਇਆ, ਉਹਨੇ ਰੂਪ ਨੇ ਰੋਕਿਆ ਢਾਲ ਤੇ, ਕਾਲਜੇ 'ਚ ਠੋਕੀ ਤਲਵਾਰ।
ਅੱਛਾ।
ਸ਼ੇਰ ਮਾਰਤਾ। ਹੁਣ ਜਦੋਂ ਦਰਵਾਜ਼ੇ ਖੁੱਲ੍ਹ ਗਏ, ਰੂਪ ਭਾਈ ਆਪਦਾ ਸ਼ਹਿਰ 'ਚ ਵੜ ਗਿਆ।
ਅੱਛਾ।
ਉਧਰੋਂ ਕਤਵਾਲ ਤੇ ਚੌਂਕੀਦਾਰ, ਉਹਨਾਂ ਨੇ ਜਾ ਕੇ ਰਾਜੇ ਨੂੰ ਕਿਹਾ ਜੀ, ਕਹਿੰਦੇ ਜੀ ਅਸੀਂ ਤਾਂ ਸ਼ੇਰ ਮਾਰਤਾ। ਉਹ ਕਹਿੰਦਾ ਭਈ ਬਹੁਤ ਸੋਹਣਾ ਕੰਮ ਕਰਿਆ।
ਠੀਕ ਹੈ।
ਸ਼ੇਰ ਮਾਰਤਾ ਤੁਸੀਂ। ਉਹ ਕਹਿੰਦਾ ਵੀ ਐਂ ਕਰੋ, ਸੰਤਰੀਆਂ ਨੂੰ ਸਾਰਿਆਂ ਨੂੰ ਕਹਿੰਦਾ ਜਾਓ ਤੁਸੀਂ ਭਾਈ, ਸ਼ੇਰ ਮਾਰਤਾ ਇਹਨਾਂ ਨੇ, ਕਤਵਾਲ ਤੇ ਚੌਂਕੀਦਾਰ ਨੇ, ਵੀ ਇਹਨਾਂ ਨੂੰ ਆਪਾਂ ਇਨਾਮ ਦੇਵਾਂਗੇ। ਵੀ ਜਾਓ ਦੇਖ ਲਾ ਵੀ ਸ਼ੇਰ ਨੂੰ ਦੇਖ ਕੇ ਉਹ ਵੀ ਮਾਰਿਆ ਕਿ ਨਾ।
ਅੱਛਾ।
ਹੁਣ ਉਹ ਸ਼ੇਰ ਜਦੋਂ ਦੇਖਣ ਗਏ, ਉੱਥੋਂ ਦਾ ਕੋਈ ਵਿਦਮਾਨ ਤੀ ਰਾਜੇ ਦਾ ਰੱਖਿਆ ਹੋਇਆ। ਉਹ ਕਹਿੰਦਾ ਵੀ ਤੂੰ ਵੀ ਜਾ ਨਾਲ। ਉਹ ਵੀ ਨਾਲ ਵਗ ਗਿਆ। ਉਹਨੇ ਜਦ ਦੇਖਿਆ, ਕਹਿੰਦਾ ਜੀ ਇਹ ਸ਼ੇਰ ਤਾਂ ਹੁਣ ਦਾ ਨਹੀਂ ਮਰਿਆ, ਤਾਂ ਟਾਈਮ ਦਾ ਮਰਿਆ ਹੋਇਆ।
ਅੱਛਾ।
ਉਹਨਾਂ ਨੂੰ ਪੁੱਛਿਆ ਵੀ ਸ਼ੇਰ ਕਦੋਂ ਮਾਰਿਆ ਤੁਸੀਂ? ਕਹਿੰਦੇ ਜੀ ਅਸੀਂ ਗੇਟ ਖੋਲ੍ਹਿਆ, ਗੇਟ ਤੇ ਖੜ੍ਹਾ ਤੀ, ਪਰ ਸਾਡੇ ਲੋਟ ਆ ਕੇ ਅਸੀਂ ਮਾਰਤਾ। ਉਹ ਫਿਰ ਉਹਨੇ ਵਿਦਮਾਨ ਨੇ ਉਹਨੂੰ ਦੱਸਿਆ, ਕਹਿੰਦਾ ਜੀ ਸ਼ੇਰ ਇਹਨਾਂ ਨੇ ਨਹੀਂ ਮਾਰਿਆ, ਸ਼ੇਰ ਕਿਸੇ ਹੋਰ ਬੰਦੇ ਨੇ ਮਾਰਿਆ।
ਅੱਛਾ।
ਕਹਿੰਦਾ ਕਿਵੇਂ? ਕਹਿੰਦਾ ਜਿਹੜੀ ਚੀਜ਼ ਨਾਲ ਸ਼ੇਰ ਮਰਿਆ, ਉਹ ਚੀਜ਼ ਇਹਨਾਂ ਕੋਲ ਹੈ ਹੀ ਨਹੀਂ।
ਕਹਿੰਦਾ ਕੀ ਗੱਲ? ਕਹਿੰਦਾ ਸ਼ੇਰ ਕਿਤੋਂ ਨਹੀਂ ਮਰਦਾ, ਕਾਲਜੇ ਤੋਂ ਮਰਦਾ ਹੁੰਦਾ। ਇਹ ਕਿਸੇ ਰਾਜੇ ਮਹਾਰਾਜੇ ਦਾ ਮਾਰਿਆ ਹੋਇਆ ਸ਼ੇਰ, ਕਹਿੰਦਾ ਉਹ ਉਰਲੇ ਪਰਲੇ ਬੰਦੇ ਦਾ ਨਹੀਂ ਮਾਰਿਆ।
ਠੀਕ ਹੈ।
ਢਾਲ ਤਲਵਾਰ ਰਾਜੇ ਕੋਲੇ ਹੋਊ। ਉਹ ਕਹਿੰਦਾ ਵੀ ਠੀਕ ਹੈ। ਉਹਨੂੰ ਕਹਿੰਦਾ ਵੀ ਦੱਸੋ ਸੱਚੀ ਗੱਲ। ਕਹਿੰਦੇ ਜੀ ਅਸੀਂ ਤਾਂ ਜਦੋਂ ਗੇਟ ਖੋਲ੍ਹਿਆ, ਇੱਕ ਬੰਦਾ ਸ਼ਹਿਰ 'ਚ ਵੜਿਆ।
ਅੱਛਾ।
ਤੇ ਉਹਦੇ ਕੋਲੇ ਹੋਰ ਕੁਛ ਨਹੀਂ ਸੀ, ਕਹਿੰਦਾ ਤਲਵਾਰ ਜ਼ਰੂਰ ਹੈਗੀ ਤੇ ਹੋਰ ਤਾਂ ਅਸੀਂ ਕੋਈ ਦੇਖਿਆ ਨਹੀਂ। ਸ਼ੇਰ ਦੇ ਕੋਲੇ ਬੈਠਾ ਸੀ ਉਹ ਜਦੋਂ ਅਸੀਂ ਗੇਟ ਖੋਲ੍ਹਿਆ। ਵੀ ਅਸੀਂ ਤਾਂ ਖੈਰ ਕਾਹਨੂੰ ਮਾਰਿਆ। ਉਹ ਰਾਜੇ ਦਾ ਰੱਖੀ ਹੋਈ ਤੀ ਇੱਕ ਸ਼ਰਤ ਵੀ ਜਿਹੜਾ ਮੰਨ ਕੇ ਤੜਕੇ ਗੇਟ ਖੋਲ੍ਹਣ ਤੇ ਪਾਸਲਾ ਬੰਦਾ ਆਪਣੇ ਸ਼ਹਿਰ ਦੇ ਵਿੱਚ ਦਰਜ ਹੋਊਗਾ, ਉਸ ਨੂੰ ਰਾਜ ਦਿੱਤਾ ਜਾਊਗਾ।
ਅੱਛਾ।
ਰਾਜ ਤਿਲਕ ਉਹਨੂੰ ਦਿੱਤਾ ਜਾਊ। ਉਹ ਕਹਿੰਦਾ ਲਿਆਓ ਫੜ ਕੇ ਵੀ ਕਿਹੜਾ ਬੰਦਾ ਉਹ, ਸਿਆਣਾ ਤੁਹਾਨੂੰ? ਕਹਿੰਦਾ ਹਾਂ ਜੀ ਸਿਆਣਾ। ਉਹ ਹੁਣ ਵਿਚਾਰਾ ਆਪਦਾ ਰੇਸ਼ਮ ਖਰੀਦਦਾ ਫਿਰਦਾ।
ਠੀਕ ਹੈ।
ਤਾਂ ਜਦੋਂ ਗਏ ਰੂਪ ਕੋਲੇ, ਰੂਪ ਨੇ ਸੋਚਿਆ ਵੀ ਯਾਰ ਆਪਾਂ ਤੋਂ ਕੋਈ ਜਿਹੜਾ ਆਪਾਂ ਸ਼ੇਰ ਮਾਰ ਬੈਠੇ, ਗਲਤ ਕੰਮ ਕਰ ਬੈਠੇ।
ਠੀਕ ਹੈ।
ਵੀ ਰਾਜੇ ਨੇ ਆਪਣੇ ਮਗਰ ਫੌਜ ਲਾਤੀ। ਉਹ ਕਹਿੰਦਾ ਵੀ ਐਂ ਕਰਕੇ ਵੀ ਤੈਨੂੰ ਰਾਜੇ ਨੇ ਬੁਲਾਇਆ। ਕਹਿੰਦਾ ਜੀ ਦੇਖੋ ਐਂ ਕਰਕੇ ਮੇਰਾ ਆਹ ਕੰਮ ਹੈ, ਮੇਰਾ ਭਰਾ ਸੱਪ ਨੇ ਡੰਗਤਾ, ਵੀ ਮੈਂ ਉੱਥੇ ਪਹੁੰਚਣਾ ਹੈ, ਵੀ ਮੈਂ ਸ਼ੇਰ ਕੋਈ ਜਾਣ ਬੁੱਝ ਕੇ ਨਹੀਂ ਮਾਰਿਆ, ਸ਼ੇਰ ਮੇਰੇ ਤੇ ਵਾਰ ਕਰਦਾ ਤੀ, ਮੈਥੋਂ ਮਰ ਗਿਆ।
ਅੱਛਾ।
ਉਹ ਕਹਿੰਦਾ ਵੀ ਸਾਨੂੰ ਨਹੀਂ ਪਤਾ, ਕੇਰਾਂ ਰਾਜੇ ਕੋਲੇ ਚੱਲ। ਲੈ ਗਏ ਭਾਈ ਰੂਪ ਨੂੰ। ਤੇ ਰੂਪ ਨੂੰ ਲੈ ਗਏ ਤਾਂ ਜਦੋਂ ਜਾ ਕੇ ਦੇਖ ਲਾ ਉਹਨੂੰ ਕਿਹਾ, ਕਹਿੰਦਾ ਵੀ ਭਾਈ ਤੂੰ ਕੌਣ ਹੈ? ਕਹਿੰਦਾ ਜੀ ਮੈਂ ਫਲਾਨਾ, ਫਲਾਨੇ ਰਾਜੇ ਦਾ ਪੁੱਤਰ ਹਾਂ, ਰੂਪ ਮੇਰਾ ਨਾਂ ਹੈ। ਉਹ ਕਹਿੰਦਾ ਭਾਈ ਐਂ ਕਰਕੇ ਸ਼ੇਰ ਤੈਂ ਮਾਰਿਆ? ਕਹਿੰਦਾ ਹਾਂ ਜੀ ਸ਼ੇਰ ਮੈਂ ਮਾਰਿਆ, ਵੀ ਪਰ ਮੈਨੂੰ ਐ ਨਹੀਂ ਤੀ ਪਤਾ ਵੀ ਇਹ ਸ਼ੇਰ ਤੁਹਾਡਾ ਰੱਖਿਆ ਹੋਇਆ। ਉਹ ਕਹਿੰਦਾ ਰੱਖਿਆ ਨਹੀਂ ਭਾਈ, ਇਹ ਤਾਂ ਇੱਕ ਬੰਦਾ ਰੋਜ਼ ਦਾ ਲੈਂਦਾ ਸੀ।
ਅੱਛਾ।
ਵਜ਼ੀਰ ਨੂੰ ਕਹਿੰਦਾ ਵੀ ਦੱਸ ਵਜ਼ੀਰਾ, ਹੁਣ ਕਿਵੇਂ ਕਰੀਏ ਇਹ ਫੈਸਲਾ, ਕੀ ਇਨਾਮ ਦਈਏ ਇਹਨੂੰ? ਵਜ਼ੀਰ ਉਹਨੂੰ ਕਹਿੰਦਾ ਜੀ ਇਹ ਵਾਰੀ ਸਾਰੇ ਪਿੰਡ ਦੀ ਨਹੀਂ ਤੇ ਆਪਣੀ ਵੀ ਆਉਂਦੀ।
ਅੱਛਾ।
ਵਾਰੀ ਸੁਣੇ ਤਾਂ ਆਪਾਂ ਨੂੰ ਵੀ ਜਾਣਾ ਪੈਂਦਾ। ਕਿਉਂ ਜਦੋਂ ਇਹਦੇ ਨਾਲ ਵਾਅਦਾ ਕਰੀ ਬੈਠੇ ਤੀ ਆਪਾਂ। ਪਰ ਗੱਲ ਇੱਕ ਹੈ, ਕਹਿੰਦਾ ਦੋ ਸ਼ਰਤਾਂ ਦੇ ਉੱਤੇ ਹਰਦੇ ਆਪਾਂ। ਇੱਕ ਤਾਂ ਇਹਨੇ ਸ਼ੇਰ ਮਾਰਤਾ, ਸ਼ਰਤ ਜਿੱਤੀ ਇਹ। ਦੂਜੀ ਸ਼ਰਤ ਤੇਰੀ ਇਹ ਰੱਖੀ ਤੀ ਵੀ ਜਿਹੜਾ ਤੜਕੇ ਅੰਮ੍ਰਿਤ ਵੇਲੇ ਆਪਣੇ ਸ਼ਹਿਰ ਦੇ ਵਿੱਚ ਪਾਸਲਾ ਬੰਦਾ ਆਊ, ਰਾਜ ਤਿਲਕ ਉਹਨੂੰ ਦਿੱਤਾ ਜਾਊ।
ਠੀਕ ਹੈ।
ਉਹ ਕਹਿੰਦਾ ਫਿਰ ਦੇ ਦਿਓ ਭਾਈ। ਰੂਪ ਨੂੰ ਉਹ ਸ਼ਹਿਰ ਦਾ ਰਾਜ ਦਿੱਤਾ ਗਿਆ।
ਠੀਕ ਹੈ।
ਜਦੋਂ ਰੂਪ ਰਾਜ ਤੇ ਬਹਿ ਗਿਆ ਗੱਦੀ ਤੇ, ਆਪਦੇ ਭਰਾ ਨੂੰ ਭੁੱਲ ਗਿਆ।
ਅੱਛਾ।
ਜਦੋਂ ਆਪਦੇ ਭਰਾ ਨੂੰ ਭੁੱਲ ਗਿਆ ਭਾਈ, ਉਧਰੋਂ ਫਿਰਦੇ ਤੁਰਦੇ ਬਸੰਤ ਕੋਲੇ ਕੋਈ ਸਾਧ ਸੰਤ ਆਇਆ। ਉਹਨੇ ਸੋਚਿਆ ਵੀ ਕੋਈ ਤਕੜੇ ਘਰ ਦਾ ਪੁੱਤ ਧੀ ਆ, ਜਰਾ ਸੁੱਤਾ ਪਿਆ, ਚੱਲ ਆਪਾਂ ਠਾ ਦਿੰਨੇ ਆਂ। ਉਹਨੇ ਆਵਾਜ਼ਾਂ ਵੂਜਾਂ ਮਾਰੀਆਂ ਦੂਰ ਖੜ੍ਹ ਕੇ। ਜਦੋਂ ਕੋਲੇ ਆਇਆ, ਉਹਨੇ ਦੇਖਿਆ ਵੀ ਇਹ ਤਾਂ ਕੋਈ ਮਰਿਆ ਹੋਇਆ ਸਮਝ ਬੰਦਾ।
ਅੱਛਾ।
ਉਹਨੇ ਭਈ ਆਪਦੀਆਂ ਇਲਮਾਂ ਪੜ੍ਹੀਆਂ, ਉਹ ਮੁੱਢ ਚੋਂ ਨਾਗ ਕੱਢਿਆ ਫਿਰ, ਜਿਹੜੇ ਦੀ ਜ਼ਹਿਰ ਚੜ੍ਹੀ ਹੋਈ ਤੀ ਬਸੰਤ ਨੂੰ।
ਠੀਕ ਹੈ।
ਹੁਣ ਕੀ ਉਹਨੇ ਫਿਰ ਆਪਦੀ ਬੀਨ ਦੀ ਸ਼ਕਤੀ ਨਾਲ ਉਹ ਸੱਪ ਤੋਂ ਜ਼ਹਿਰ ਖਿਚਾਈ ਬਸੰਤ ਦੀ। ਤਾਂ ਬਸੰਤ ਬੈਠਾ ਹੋਇਆ।
ਠੀਕ ਹੈ।
ਬੈਠਾ ਹੋ ਕੇ ਕਹਿੰਦਾ, ਬਾਬਾ, ਉਰੇ ਮੇਰਾ ਭਰਾ ਸੀ ਨਾਲ। ਉਹ ਕਹਿੰਦਾ, ਭਾਈ ਭਰਾ ਭਰੂ ਤੇਰਾ ਕੋਈ ਨਹੀਂ ਤੇ ਤੂੰ ਤਾਂ ਐਂ ਕਰਕੇ ਸੱਪ ਨੇ ਡੰਗਤਾ, ਵੀ ਮੈਂ ਤਾਂ ਆਪਦੀ ਬੀਨ ਦੀ ਸ਼ਕਤੀ ਨਾਲ ਤੇਰੇ ਜ਼ਹਿਰ ਖਿਚਾਈ ਹੈ।
ਠੀਕ ਹੈ।
ਉਹ ਕਹਿੰਦਾ, ਬਾਬਾ, ਮੇਰੇ ਕੋਲੇ ਦੇਣ ਨੂੰ ਕੁਛ ਨਹੀਂ। ਉਹ ਕਹਿੰਦਾ, ਲੈਣ ਵੀ ਨਹੀਂ ਮੈਂ ਕੁਛ ਆਇਆ ਭਾਈ, ਪਰ ਮੈਨੂੰ ਇੱਕ ਚੀਜ਼ ਦੱਸ ਜਾ ਜਿਹੜੀ ਮੈਂ ਤੈਨੂੰ ਪੁੱਛਦਾ। ਕਹਿੰਦਾ, ਬਾਬਾ, ਪੁੱਛ, ਜੇ ਮੈਨੂੰ ਪਤਾ ਹੈ ਤੈਨੂੰ ਮੈਂ ਜ਼ਰੂਰ ਦੱਸੂ।
ਠੀਕ ਹੈ।
ਕਹਿੰਦਾ, ਭਾਈ ਮੈਨੂੰ ਐਂ ਦੱਸ ਵੀ ਜਿਹੜੇ ਰਾਜ ਜਿੱਥੇ ਹੁਣ ਤੂੰ ਜਾ ਰਿਹਾ ਹੈ, ਉਹ ਰਾਜੇ ਨੂੰ ਸਿਆਣ ਲੇਗਾ?
ਠੀਕ ਹੈ।
ਕਹਿੰਦਾ, ਬਾਬਾ, ਮੈਂ ਕਿੱਥੇ ਜਾਣਾ, ਮੈਂ ਤਾਂ ਬਨੋਵਾਸ ਕੱਟਣ ਆਇਆ।
ਠੀਕ ਹੈ।
ਕਹਿੰਦਾ, ਜਦੋਂ ਤੇਰਾ ਭਰਾ ਤੈਨੂੰ ਛੱਡ ਕੇ ਗਿਆ, ਉਹ ਕਿਸੇ ਰਾਜਗੱਦੀ ਤਾਂ ਗਿਆ ਹੋਊ ਨਾ, ਕਿਸੇ ਸ਼ਹਿਰ 'ਚ ਗਿਆ ਹੋਊ, ਕਿਸੇ ਪਿੰਡ 'ਚ ਗਿਆ ਹੋਊ।
ਠੀਕ ਹੈ।
ਕਹਿੰਦਾ, ਕਿਉਂ ਤੇਰਾ ਸੰਸਕਾਰ ਕਰਨ ਖਾਤਰ ਸਮਾਨ ਖਰੀਦਣ ਗਿਆ ਹੋਊ। ਤੂੰ ਆਪਦੇ ਭਰਾ ਨੂੰ ਭਾਲ ਲੇਗਾ ਕਿ ਤੈਨੂੰ ਨਿਸ਼ਾਨੀ ਦੇਵਾਂ?
ਹੂੰ।
ਉਹ ਕਹਿੰਦਾ, ਬਾਬਾ, ਮੈਨੂੰ ਨਿਸ਼ਾਨੀ ਦੀ ਕੀ ਲੋੜ ਹੈ? ਮੇਰਾ ਭਰਾ ਮੈਨੂੰ ਮੈਥੋਂ ਭੁੱਲਿਆ?
ਠੀਕ ਹੈ।
ਕਹਿੰਦਾ, ਤੂੰ ਟੱਕਰ ਗਿਆ ਉਹਦੀ, ਭੱਜ ਕੇ ਮਿਲੂ ਮੈਨੂੰ। ਕਹਿੰਦਾ, ਜਾ ਫਿਰ ਭਾਲ ਲੈ।
ਅੱਛਾ।
ਭਾਲ ਲੈ, ਕਹਿੰਦਾ, ਉਹਦੇ ਭਰਾ ਨੂੰ। ਕਹਿੰਦਾ, ਚੰਗਾ। ਤੇ ਉਹ ਕਹਿੰਦਾ, ਭਰਾ ਨੂੰ ਮੈਂ ਭਾਲ ਲੂੰ ਜੀ। ਉਹਦੇ ਬਾਬੇ ਦੇ ਦੇ ਕੇ ਨਾਮ ਕਨਾਮ।
ਠੀਕ ਹੈ।
ਤੁਰ ਪਿਆ ਉੱਥੋਂ। ਜਦੋਂ ਸ਼ਹਿਰ ਦੇ ਵਿੱਚ ਆਇਆ, ਸਮਝ ਲੈ ਬਸੰਤ,
ਅੱਛਾ।
ਤਾਂ ਕਤਵਾਲ ਤੇ ਚੌਕੀਦਾਰ ਮੂਹਰੇ ਖੜੇ ਨੇ ਗੇਟ ਤੇ। ਉਹ ਕਹਿੰਦੇ ਜੀ ਐਂ ਕਰਕੇ ਵੀ ਮੇਰਾ ਭਰਾ ਆਇਆ ਸ਼ਹਿਰ ਦੇ ਵਿੱਚ, ਵੀ ਐਂ ਕਰਕੇ ਮੇਰੀ ਮੌਤ ਹੋ ਗਈ ਤੀ ਜੀ, ਸੰਸਕਾਰ ਖਾਤਰ ਤੋਂ ਸਮਾਨ ਲੈਣ ਆਇਆ, ਮੈਂ ਤਾਂ ਆਪਦੇ ਭਰਾ ਨੂੰ ਮਿਲਣਾ।
ਠੀਕ ਹੈ।
ਉਹ ਕਹਿੰਦਾ, ਇਹ ਦਰਵਾਜ਼ੇ ਲੱਗਣ ਦਾ ਟਾਈਮ ਹੋ ਗਿਆ ਬਈ, ਦਰਵਾਜ਼ੇ ਲੱਗ ਗਏ ਚਾਰ ਚੁਫੇਰੇ ਦੇ, ਕੱਲਾ ਇਹ ਦਰਵਾਜ਼ਾ ਰਹਿੰਦਾ ਹੈ।
ਅੱਛਾ।
ਤੜਕੇ ਮਿਲ ਲਈਂ, ਹੁਣ ਨਹੀਂ ਮਿਲਦਾ। ਕਹਿੰਦਾ ਵੀ ਠੀਕ ਹੈ, ਨਹੀਂ ਮਿਲਦਾ ਜੀ, ਕੋਈ ਗੱਲ ਨਹੀਂ। ਤਾਂ ਉਸਨੇ ਭਾਈ ਉਹਨੇ ਆਖਿਆ ਵੀ ਮਣਾ ਹੁਣ ਇੱਥੇ ਆਪਾਂ ਕਾਹਨੂੰ ਬੈਠਣਾ ਹੈ, ਆਪਾਂ ਦੂਰ ਨੇੜੇ ਹੋ ਜਾ।
ਅੱਛਾ।
ਉਹ ਸ਼ਹਿਰ ਤੋਂ ਦੂਰ ਹੋ ਕੇ ਕਿਸੇ ਟੋਇਆਂ ਵਾਲੀ ਟਿਕਾਣਾ ਦੇ ਕੋਲੇ ਬਹਿ ਗਿਆ ਜਾ ਕੇ, ਲੱਗ ਕੇ ਕਾਸੇ ਨਾਲ, ਵੀ ਆਪਾਂ ਤਾਂ ਰਾਤ ਬਤੀਤ ਕਰਨੀ ਹੈ।
ਅੱਛਾ।
ਤਾਂ ਤੜਕੇ ਪਹਿਰ ਦੇ ਤੜਕੇ ਜਦੋਂ ਉੱਥੇ ਘੁਮਿਆਰ ਆਉਂਦੇ, ਹਰ ਰੋਜ਼ ਆਉਂਦੇ ਉਹ।
ਅੱਛਾ।
ਉਹ ਘੁਮਿਆਰ ਆਏ, ਉਹ ਮਿੱਟੀ ਪੱਟਣ ਲੱਗਦੇ ਹੁੰਦੇ ਨੇ, ਮਿੱਟੀ ਆ ਕੇ ਘੁਮਿਆਰ ਆਪਦੇ ਭਾਂਡਿਆਂ ਵਾਲੀ। ਤਾਂ ਬਸੰਤ ਉਹਨਾਂ ਨੇ ਖੜਾ ਦੇਖਿਆ। ਉਹ ਕਹਿੰਦੇ ਵੀ ਤੂੰ ਕੌਣ ਹੈ? ਉਹਨੇ ਬਸੰਤ ਨੇ ਸਾਰੀ ਕਹਾਣੀ ਸੁਣਾ ਦਿੱਤੀ।
ਠੀਕ ਹੈ।
ਉਹ ਕਹਿੰਦਾ ਵੀ ਇਹ ਸ਼ਹਿਰ ਦਾ ਰਾਜਾ ਬਦਲਿਆ ਕੱਲ੍ਹ ਇੱਕ। ਉਹ ਘੁਮਿਆਰ ਕਹਿੰਦਾ।
ਅੱਛਾ।
ਕਹਿੰਦਾ ਉਹ ਮੈਂ ਸੁਣਿਆ ਕਫਨ ਲੈਣ ਆਇਆ ਤੀ। ਉਹ ਸਮਝ ਗਿਆ ਬਸੰਤ।
ਅੱਛਾ।
ਕਹਿੰਦਾ ਜੀ ਫਿਰ ਮੈਨੂੰ ਹੁਣ, ਉਹ ਕਹਿੰਦਾ ਵੀ ਤੈਨੂੰ ਹੁਣ ਇਹਨੇ ਨਹੀਂ ਸਿਆਣਨਾ ਤੇਰੇ ਭਰਾ ਨੇ।
ਠੀਕ ਹੈ।
ਕਹਿੰਦਾ ਜੀ ਇੱਕ ਵਾਰਾਂ ਤਾਂ ਜ਼ਰੂਰ ਜਾਊਂ ਮੈਂ ਸ਼ਹਿਰ ਦੇ ਵਿੱਚ ਲਾਜ਼ਮੀ। ਕਹਿੰਦਾ ਚੰਗਾ ਭਾਈ ਵਗ ਜੀਂ।
ਠੀਕ ਹੈ।
ਪਰ ਕਹਿੰਦਾ ਜੇ ਨਾ ਉਹ ਕਰਿਆ ਤਾਂ ਇੱਥੇ ਹੀ ਮਿਲਾਂਗੇ ਤੈਨੂੰ ਅਸੀਂ।
ਅੱਛਾ।
ਫਿਰ ਤੈਨੂੰ ਮੈਂ ਦੱਸੂੰ ਵੀ ਤੈਂ ਕੀ ਕਰਨਾ ਹੈ। ਕਹਿੰਦਾ, ਚੰਗਾ ਜੀ। ਗਿਆ ਭਈ, ਹੁਣ ਰਾਜਾ ਬੈਠਾ ਉਹਦੀ ਗੱਦੀ ਤੇ। ਉਹਨੇ ਹੁਣ ਆਖਰ ਨੂੰ ਰਾਜ ਦਾ ਚਾਅ ਤੀ, ਬਸੰਤ ਨੂੰ ਤਾਂ ਭੁੱਲਿਆ ਹੋਇਆ ਤੀ ਉਹ।
ਅੱਛਾ।
ਹੁਣ ਜੇ ਉਹ ਕਹਿੰਦਾ ਵੀ ਮੇਰਾ ਭਰਾ ਹੈ, ਫਿਰ ਤਾਂ ਰਾਜ ਦਾ ਹੱਕਦਾਰ ਬਣ ਗਿਆ ਉਹ, ਹਿੱਸੇਦਾਰ। ਉਹਨੇ ਸੋਚਿਆ ਵੀ ਹੁਣ ਆਪਾਂ ਨੂੰ ਸਿਆਣੀ ਨਾ ਛੱਡ ਖੜਾ ਤਾਂ। ਉਹਨੇ ਭਈ ਦੇ ਲਾ, ਕਹਿੰਦਾ ਜੀ ਮੇਰਾ ਭਰਾ ਉਹ ਜਿਹੜਾ ਬੈਠਾ ਗੱਦੀ ਤੇ। ਉਹਨੇ ਭਈ ਆਰਡਰ ਦੇਤਾ, ਉਹ ਰਾਜਾ ਤੀ ਮੌਕੇ ਦਾ। ਕਹਿੰਦਾ ਵੀ ਮੈਂ ਨਹੀਂ ਇਹਨੂੰ ਜਾਣਦਾ, ਕੌਣ ਹੈ ਕੌਣ ਨਾ ਇਹ। ਕਹਿੰਦਾ ਮੇਰਾ ਕੋਈ ਭਰਾ ਭਰੂ ਨਹੀਂ, ਮੈਂ ਤਾਂ ਇਕੱਲਾ ਹਾਂ। ਤੇ ਜੇ ਤਾਂ ਇਹ ਜਾਂਦਾ ਜੇ ਤੋਰ ਦਿਓ, ਨਹੀਂ ਇਹਨੂੰ ਫੜ ਕੇ ਜੇਲ੍ਹ ਸਿੱਟ ਦਿਓ।
ਅੱਛਾ।
ਬਸੰਤ ਉਹਨੂੰ ਬੰਨ੍ਹ ਕੇ ਹੱਥੋਂ ਕਹਿੰਦਾ, ਚੰਗਾ ਬਾਈ, ਜੇ ਨਹੀਂ ਜਾਣਦਾ ਮੈਂ ਜਾਣਦਾ, ਪਰ ਇੱਕ ਦਿਨ ਤੈਨੂੰ ਜ਼ਰੂਰ ਆਵੇਂਗਾ ਮੇਰੇ ਕੋਲੇ ਆਪ ਦੇ ਆਪ। ਕਹਿੰਦਾ, ਚੰਗਾ। ਬਸੰਤ ਉੱਥੋਂ ਚੱਲ ਪਿਆ ਭਈ। ਹੁਣ ਜਿੱਥੇ ਉਹਨੇ ਕਿਹਾ ਤੀ ਘੁਮਿਆਰ ਨੇ, ਉੱਥੇ ਆ ਕੇ ਬਹਿ ਗਿਆ। ਦੂਸਰਾ ਦਿਨ ਆਇਆ, ਘੁਮਿਆਰ ਆਏ, ਕਹਿੰਦਾ, ਕਿਉਂ ਬਈ? ਕਹਿੰਦਾ ਵੀ ਉਹ ਤਾਂ ਗੱਲ ਤੇਰੇ ਵਾਲੀ ਹੋ ਗਈ, ਹੁਣ ਤਾਂ ਮੈਨੂੰ ਸਿਆਣੀ ਨਹੀਂ।
ਅੱਛਾ।
ਉਹ ਕਹਿੰਦਾ ਵੀ ਅੱਛਾ, ਕਹਿੰਦਾ ਹਾਂ। ਕਹਿੰਦਾ ਫਿਰ ਐਂ ਕਰ ਹੁਣ, ਮੈਂ ਤੈਨੂੰ ਇੱਕ ਗੱਲ ਰਾਹ ਪਾਉਣਾ ਹੈ, ਜੇ ਮੇਰੀ ਮੰਨੇਗਾ। ਕਹਿੰਦਾ ਹਾਂ। ਕਹਿੰਦਾ ਸਮੁੰਦਰੋਂ ਪਾਰ ਇੱਕ ਰਾਜੇ ਦੀ ਬੇਟੀ ਹੈ, ਉਹਦੀਆਂ ਤਿੰਨ ਸ਼ਰਤਾਂ ਨੇ।
ਅੱਛਾ।
ਜੇ ਉਹਦੀਆਂ ਤਿੰਨ ਸ਼ਰਤਾਂ ਪੁਗਾ ਦੇਂਗਾ ਤੂੰ, ਤਾਂ ਮੰਨ ਕੇ ਚੱਲ ਤੂੰ ਉਸ ਰਾਜ ਦਾ ਰਾਜਾ ਬਣ ਜਾਏਗਾ।
ਠੀਕ ਹੈ।
ਉਹ ਕਹਿੰਦਾ, ਯਾਰ ਸ਼ਰਤਾਂ ਹੁਣ ਕੀ ਪਤਾ ਕੀ ਕਿਹੜੀਆਂ ਨੇ। ਕਹਿੰਦਾ ਉਹ ਕੁਹਾੜਾ ਚਿਣ ਕੇ ਅੱਗ 'ਚ ਬਹਾਉਂਦੀ ਹੈ ਬੰਦੇ ਨੂੰ।
ਅੱਛਾ।
ਜਿਹੜਾ ਬੰਦਾ ਕਲਾ ਦਾ ਜਾਂ ਕਿਸੇ ਚੀਜ਼ ਦਾ ਮਾਲਕ ਹੈ, ਉਹ ਬਚ ਸਕਦਾ ਉੱਥੋਂ। ਉਹ ਕਹਿੰਦਾ ਅੱਗ ਤਾਂ ਕਿਸੇ ਨੂੰ ਵੀ ਨਹੀਂ ਬਚਣ ਦੀ। ਉਹ ਕਹਿੰਦਾ ਫਿਰ ਨਾਂ ਨਾ ਲਈਂ ਮੇਰਾ। ਕਹਿੰਦਾ ਹਾਂ। ਕਹਿੰਦਾ ਉੱਥੋਂ ਦੀ ਇੱਕ ਦਾਈ ਹੈ ਉਹ ਸ਼ਹਿਰ ਦੀ।
ਅੱਛਾ।
ਤੂੰ ਸਿੱਧਾ ਉਹ ਦਾਈ ਦੇ ਘਰੇ ਜਾਈਂ।
ਅੱਛਾ।
ਕਹਿੰਦਾ ਮੈਂ ਜਾਵਾਂ ਕਦੋਂ? ਕਹਿੰਦਾ ਸਮੁੰਦਰੋਂ 'ਚ ਜਹਾਜ਼ ਆਊਗਾ। ਉਹ ਸੇਠ ਦਾ ਜਹਾਜ਼ ਆ ਕਹਿੰਦਾ।
ਠੀਕ ਹੈ।
ਜਹਾਜ਼ ਆਊ ਕਹਿੰਦਾ ਸਮੁੰਦਰ 'ਚ। ਉਹ ਜਦੋਂ ਜਹਾਜ਼ ਆਇਆ, ਤੂੰ ਜਹਾਜ਼ ਤੇ ਚੜ੍ਹ ਜੀਂ। ਉਹ ਸਮੁੰਦਰੋਂ ਲਾਊ ਤੈਨੂੰ, ਉੱਥੇ ਹੀ ਸਾਹਮਣੇ ਉਸੇ ਰਸਤੇ ਵਗ ਜੀਂ ਤੂੰ।
ਅੱਛਾ।
ਪੁੱਛ ਲਈਂ, ਕਹਿੰਦਾ ਸ਼ਹਿਰ ਦੀ ਇੱਕੋ ਹੀ ਦਾਈ ਹੈ, ਉਹਦੇ ਘਰੇ ਵਗ ਜੀਂ, ਕਹਿੰਦਾ ਉਹ ਤੈਨੂੰ ਇਹ ਵਿੱਦਿਆ ਦੱਸ ਸਕਦੀ ਆ, ਹੋਰ ਨਹੀਂ ਕੋਈ ਦੱਸ ਸਕਦਾ। ਉਹ ਕਹਿੰਦਾ ਤੈਨੂੰ ਕੀ ਪਤਾ ਹੈ? ਕਹਿੰਦਾ ਮੈਨੂੰ ਪਤਾ, ਮੈਂ ਉਹ ਸ਼ਹਿਰ ਦਾ ਨੌਕਰ ਰਹਿ ਕੇ ਆਇਆ ਉਸੇ ਰਾਜੇ ਰਾਣੀ ਦੇ ਘਰੇ। ਕਹਿੰਦਾ ਵੀ ਠੀਕ ਹੈ। ਬਸੰਤ ਨੇ ਕੀ ਕੀਤਾ, ਉਦੋਂ ਜਹਾਜ਼ ਆ ਗਿਆ ਭਈ ਸੇਠ ਦਾ, ਬਸੰਤ ਜਹਾਜ਼ 'ਚ ਚੜ੍ਹ ਗਿਆ, ਸਮੁੰਦਰੋਂ ਪਾਰ ਵਗ ਗਿਆ।
ਉਹ ਸਮੁੰਦਰੋਂ ਪਾਰ ਗਿਆ ਤਾਂ ਭਾਈ ਉਹੀ ਗੱਲ ਜਿਹੜੀ ਉਹਨੇ ਕਹੀ ਤੇ ਉਹ ਦਾਈ ਦੇ ਘਰੇ ਵਗ ਗਿਆ ਪੁੱਛ ਗਿਣ ਕੇ।
ਅੱਛਾ।
ਉਹ ਕਹਿੰਦੀ, ਭਾਈ ਤੈਂ ਇਹੋ ਜਿਹੇ ਕੰਮਾਂ ਤੋਂ ਕੀ ਲੈਣਾ ਹੈ?
ਅੱਛਾ।
ਤੂੰ ਜਿੱਧਰੋਂ ਆਇਆ ਉੱਧਰ ਹੀ ਮੁੜ ਜਾ। ਕਹਿੰਦਾ ਕਿਉਂ? ਕਹਿੰਦੀ, ਇਹ ਸ਼ਹਿਰ ਦੇ ਰਾਣੀ ਦੀਆਂ ਤਿੰਨ ਸ਼ਰਤਾਂ ਨੇ, ਕੁੜੀ ਆ, ਇਹ ਰਾਜੇ ਦੀ ਕੁੜੀ ਆ ਸੋਹਣੀ ਸਭ ਸਾਰੇ ਮੁਲਕ ਤੋਂ, ਇਹਦੇ ਬਰਾਬਰ ਦਾ ਕੋਈ ਨਹੀਂ, ਪਰ ਇਹਨੂੰ ਕੋਈ ਵਿਆਹ ਨਹੀਂ ਸਕਦਾ, ਹਰੇਕ ਬੰਦਾ ਮੱਚ ਜਾਂਦਾ ਹੈ।
ਅੱਛਾ।
ਉਹ ਕਹਿੰਦਾ ਵੀ ਮੈਨੂੰ ਤਾਂ ਐਂ ਕਰਕੇ ਕਿਸੇ ਬੰਦੇ ਨੇ ਤੋਰਿਆ ਵੀ ਉਹ ਗੁਰਵਿੱਦਿਆ ਦੱਸ ਸਕਦੀ ਆ ਤੈਨੂੰ।
ਠੀਕ ਹੈ।
ਉਹ ਕਹਿੰਦੀ, ਫਿਰ ਐਂ ਕਰ, ਅੰਦਰ ਗਾਇਬ ਰਹਿ, ਬਾਹਰ ਨਾ ਨਿਕਲੀਂ।
ਠੀਕ ਹੈ।
ਆਪਾਂ ਰਾਤ ਨੂੰ ਚੱਲਾਂਗੇ। ਕਹਿੰਦਾ ਚੰਗਾ ਮਾਤਾ। ਰੋਟੀ ਟੁੱਕ ਖਾਧਾ ਭਾਈ, ਬਸੰਤ ਪਿਆ ਰਿਹਾ ਉਹਦਾ। ਜਦੋਂ ਰਾਤ ਤਾਰੇ ਚੜ੍ਹ ਗਏ, ਹਨੇਰਾ ਹੋ ਗਿਆ, ਕਹਿੰਦੀ, ਲੈ ਹੁਣ ਮੇਰੇ ਮਗਰ ਤੁਰਿਆ ਆਈਂ, ਬੋਲੀਂ ਨਾ। ਕਹਿੰਦਾ ਚੰਗਾ। ਉਹ ਤੁਰੇ ਗਏ, ਤੁਰੇ ਗਏ ਉਹਦੇ ਮਗਰ। ਉਹ ਭਾਈ ਖਾਸੇ ਦੂਰ ਲੈ ਗਈ ਜੰਗਲਾਂ 'ਚ। ਉੱਥੇ ਇੱਕ ਰਹਿੰਦਾ ਹੁੰਦਾ ਵਿਦਮਾਨ ਪੁਰਾਣਾ ਕੋਈ। ਉਹਨੂੰ ਕਹਿੰਦੀ, ਬਾਬਾ ਇਹ ਪੈ ਗਿਆ ਖਹਿੜੇ, ਇਹਨੂੰ ਕਿਸੇ ਨੇ ਪਾਤੀ ਦੱਸ।
ਅੱਛਾ।
ਇਹ ਰਾਜੇ ਦੀ ਕੁੜੀ ਨਾਲ ਸ਼ਾਦੀ ਕਰਾਉਣ ਆਇਆ, ਕਰਾ ਸਕਦਾ ਕਿ ਨਾ?
ਅੱਛਾ।
ਉਹ ਕਹਿੰਦਾ ਵੀ ਕਰਾ ਤਾਂ ਸਕਦਾ ਭਾਈ, ਜੇ ਉਹ ਗੱਲਾਂ ਯਾਦ ਰੱਖੂ ਇਹ। ਕਹਿੰਦਾ ਕਿਵੇਂ? ਉਹਨੇ ਮੁੱਠੀ ਭਰ ਕੇ ਤਿਲ ਚੋਲੀ ਦੀ ਫੜਾਤੀ ਉਹਨੂੰ। ਕਹਿੰਦਾ ਇਹਨੂੰ ਐਂ ਰੱਖੀਂ ਮੁੱਠੀ 'ਚ ਬੰਦ। ਕਹਿੰਦਾ ਉਹਨਾਂ ਨੂੰ ਕਹਿ ਦੀਂ ਵੀ ਭਾਈ ਗੁਹਾਰਾ ਚਿਣ ਲਓ।